ਪੰਜਾਬ ਦਾ ਮੁੱਖ ਮੰਤਰੀ ਮਸ਼ਕਰੀਆਂ ਕਰ ਰਿਹਾ, ਪੰਜਾਬ ਦਾ ਮੁੱਖ ਮੰਤਰੀ ਚੁਟਕਲੇ ਕਹਾਣੀਆਂ ਸੁਣਾ ਰਿਹਾ, ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੀਆਂ ਜ਼ਮੀਨਾਂ, ਕੀਮਤੀ ਜਾਇਦਾਦਾਂ ਵੇਚਣ ਲਈ ਬਿਲਕੁਲ ਤਿਆਰ ਹੋ ਚੁੱਕਿਆ ਹੈ। ਬਾਹਰਲੇ ਸੂਬਿਆਂ ਤੋਂ ਆ ਰਹੇ ਆ, ਉਹ ਕ੍ਰਿਮੀਨਲ ਬੰਦੇ ਨੇ, ਉਹਨਾਂ ਦੀ ਬੈਕਗ੍ਰਾਉਂਡ ਕੀ ਹੈ, ਉਹਨਾਂ ਦਾ ਪਿਛੋਕੜ ਕੀ ਹੈ, ਉਹਨਾਂ ਦਾ ਰਿਕਾਰਡ ਕੀ ਹੈ, ਉਹਦੀ ਪੁਲਿਸ ਵੈਰੀਫਿਕੇਸ਼ਨ ਕਿਉਂ ਨਹੀਂ ਹੋ ਰਹੀ? ਜੁਰਮਾਂ ਦੇ ਤਹਿਤ ਜਿਹੜੀਆਂ ਵੱਖ-ਵੱਖ ਧਾਰਾਵਾਂ ਦੇ ਵਿੱਚ ਪਰਚੇ ਦਰਜ ਹੋਏ ਨੇ, ਪਿਛਲੇ ਸੱਤਾਂ ਮਹੀਨਿਆਂ ਦੇ ਵਿੱਚ ਬੱਤੀ ਸੌ ਸੱਠ ਮੁਕੱਦਮੇ ਦਰਜ ਹੋਏ ਨੇ ਪ੍ਰਵਾਸੀ ਬੰਦਿਆਂ ਤੇ। ਕੀ ਇਹਨਾਂ ਬੰਦਿਆਂ ਦੀ ਵੈਰੀਫਿਕੇਸ਼ਨ ਹੋਈ? ਕੀ ਬੰਦਿਆਂ ਦੀ ਪੜਤਾਲ ਹੋਈ? ਜੇ ਉਹਦੀ ਵੈਰੀਫਿਕੇਸ਼ਨ ਹੋਈ ਹੁੰਦੀ, ਜੇ ਪੁਲਿਸ ਨੂੰ ਪਤਾ ਹੁੰਦਾ ਵੀ ਬੰਦਾ ਕ੍ਰਿਮੀਨਲ ਆ, ਬੰਦਾ ਮਾੜਾ ਹੈ, ਤਾਂ ਉਹ ਬੱਚਾ ਬਚ ਰਹਿੰਦਾ। ਜਦੋਂ ਕੋਈ ਘਟਨਾ ਵਾਪਰਦੀ ਹੈ ਤਾਂ ਘਟਨਾ ਨੂੰ ਅੰਜਾਮ ਦੇ ਕੇ ਬੰਦੇ ਭੱਜ ਜਾਣਗੇ, ਕਿੱਥੋਂ ਫੜ ਲੂਗੀ ਪੁਲਿਸ ਜਾ ਕੇ? ਪਤਾ ਹੀ ਨਹੀਂ ਹੈ, ਕੋਈ ਟਿਕਾਣਾ ਨਹੀਂ, ਕੋਈ ਐਡਰੈਸ ਨਹੀਂ। ਸਰਕਾਰ ਨੂੰ ਬੇਨਤੀ ਹੈ, ਮੁੱਖ ਮੰਤਰੀ ਸਾਹਿਬ, ਛੱਡ ਦਿਓ ਮਸ਼ਕਰੀਆਂ, ਚੁਟਕਲੇ, ਕਹਾਣੀਆਂ, ਗੱਪ ਛੜੱਪ ਬਹੁਤ ਹੋ ਗਏ। ਆਪਾਂ ਚਾਰ ਸਾਲ ਆਈ ਲੰਘਾ ਤੇ ਸਾਲ ਰਹਿ ਗਿਆ, ਮਾੜਾ ਮੋਟਾ ਹੁਣ ਤੁਹਾਨੂੰ ਲੋਕਾਂ ਨੇ ਪੂੰਝ ਤਾਂ ਦੇਣਾ ਹੀ ਹੈ, ਪਰ ਘੱਟੋ ਘੱਟ ਯਾਰ ਇੱਥੇ ਇਹਨਾਂ ਮੁੱਦਿਆਂ ਦੇ ਤੁਸੀਂ ਧਿਆਨ ਕੇਂਦਰਿਤ ਕਰਕੇ ਅੱਜ ਪੰਜਾਬ ਨੂੰ ਸੁਰੱਖਿਅਤ ਕਰਨ ਦੀ ਲੋੜ ਹੈ। ਉੱਥੋਂ ਮੋਹਾਲੀ ਤੋਂ ਬਾਰਾਂ ਏਕੜ ਵੇਚਤੀ, ਹੋਰ ਵੱਖ-ਵੱਖ ਥਾਵਾਂ ਤੇ ਜਿੱਥੇ ਮੰਡੀ ਬੋਰਡ ਦੀਆਂ ਜ਼ਮੀਨਾਂ ਪਈਆਂ, ਕੋਈ ਰੈਸਟ ਹਾਊਸ ਪਏ ਆ ਪੀ ਡਬਲਯੂ ਡੀ ਦੇ ਜਾਂ ਹੋਰ ਮਹਿਕਮਿਆਂ ਦੇ, ਉਹ ਸਾਰੇ ਇਹ ਵੇਚਣ ਦੀ ਹੌਲੀ ਹੌਲੀ ਇੱਕ ਇੱਕ ਕਰਕੇ ਤਿਆਰੀ ਕਰੀ ਜਾਂਦੇ ਆ, ਕਿਉਂਕਿ ਬਿਹਾਰ ਦੀਆਂ ਚੋਣਾਂ ਆ ਗਈਆਂ ਤੇ ਇਹਨਾਂ ਨੇ ਸਾਰਾ ਪੈਸਾ ਜਿਹੜਾ ਇੱਥੋਂ ਲਿਜਾ ਕੇ ਲੁੱਟ ਕੇ ਪੰਜਾਬ ਦੇ ਵਿੱਚੋਂ, ਲਾਲਾ ਜੀ ਜਿਹੜੇ ਆਪਣੇ ਕੇਜਰੀਵਾਲ ਕਹਿੰਦੇ ਅਸੀਂ ਕੱਟੜੇ ਇਮਾਨਦਾਰ ਹਾਂ ਜੀ, ਉਹਨਾਂ ਨੇ ਸਾਰਾ ਪੈਸਾ ਇੱਥੋਂ ਹੜੱਪ ਕੇ ਕਿਵੇਂ ਪੰਜਾਬ ਦੇ ਵਿੱਚੋਂ ਇਕੱਠਾ ਕਰਕੇ ਲਿਜਾਣਾ। ਇਹ ਸਿਰਫ ਘੁੱਗੂ ਬਣਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ, ਇਹ ਸਿਰਫ ਇਹਨੂੰ ਇਹ ਮੈਨੂੰ ਸਾਲ ਹੋਰ ਮੈਂ ਬੈਠਾ ਰਵਾਂ। ਇੱਥੇ ਵੱਡੇ ਵੱਡੇ ਆਏ ਤੁਰ ਗਏ ਭਗਵੰਤ ਸਿਆਂ। ਪ੍ਰਤਾਪ ਸਿੰਘ ਬਾਜਵਾ ਜੀ ਗਏ ਨੇ ਗਵਰਨਰ ਦੇ ਕੋਲੇ, ਚਿੱਠੀ ਲਿਖੀ ਹੈ ਕਿ ਇਹਨੂੰ ਵੇਚਿਆ ਨਾ ਜਾਵੇ, ਪਰ ਬਾਜਵਾ ਸਾਹਿਬ ਇਹ ਗੱਲਾਂ ਚਿੱਠੀਆਂ ਨਾਲ ਨਹੀਂ ਲੋਟ ਆਉਂਦੀਆਂ। ਹੈਰਾਨੀ ਦੀ ਗੱਲ ਆ, ਅੱਜ ਪੰਜਾਬ ਉਜਾੜਿਆ ਜਾ ਰਿਹਾ, ਪੰਜਾਬ ਲੁੱਟਿਆ ਜਾ ਰਿਹਾ, ਪੰਜਾਬ ਬਰਬਾਦ ਕੀਤਾ ਜਾ ਰਿਹਾ, ਪੰਜਾਬ ਵੇਚਿਆ ਜਾ ਰਿਹਾ, ਪੰਜਾਬ ਤਬਾਹ ਕੀਤਾ ਜਾ ਰਿਹਾ। ਤਮਾਸ਼ਬੀਨ ਬਣ ਕੇ ਇੱਥੇ ਜਿੰਨੇ ਵਿਰੋਧੀ ਧਿਰ ਵਾਲੇ ਆ, ਚਾਹੇ ਕਾਂਗਰਸੀ ਹੋਣ, ਚਾਹੇ ਅਕਾਲੀ ਦਲ ਹੋਣ, ਚਾਹੇ ਬੀਜੇਪੀ ਵਾਲੇ ਹੋਣ, ਉਹ ਚੁੱਪ ਕਰਕੇ ਤਮਾਸ਼ਾ ਦੇਖ ਰਹੇ ਆ।
ਨਵਾਂਸ਼ਹਿਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਆਈਸੀਯੂ ਦੇ ਵਿੱਚ ਇੱਕ ਮਰੀਜ਼ ਲੜਕੀ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਵਾਲੇ ਆਰੋਪੀ ਨੂੰ ਨਵਾਂਸ਼ਹਿਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਸ ਆਰੋਪੀ ਦਾ ਨਾਮ ਰਾਜਾ ਕੁਮਾਰ ਯਾਦਵ ਹੈ, ਜੋ ਕਿ ਹਸਪਤਾਲ ਦੇ ਵਿੱਚ ਕੰਟੀਨ ਚਲਾਉਂਦਾ ਸੀ। ਪੁਲਿਸ ਨੇ ਇਸ ਨੂੰ ਅਦਾਲਤ 'ਚ ਪੇਸ਼ ਕਰਕੇ ਅੱਜ ਇਸ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਫੜਿਆ ਗਿਆ ਆਰੋਪੀ ਇਹ ਪ੍ਰਵਾਸੀ ਹੈ। ਇਸ ਦੇ ਉੱਪਰ ਪਰਚਾ ਹਸਪਤਾਲ ਦੇ ਵਿੱਚ ਕੰਮ ਕਰਨ ਵਾਲੀ ਇੱਕ ਨਰਸ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਦਰਜ ਕੀਤਾ ਹੈ। ਉਸ ਦੇ ਵੱਲੋਂ ਦੱਸਿਆ ਗਿਆ ਸੀ ਕਿ ਉਹ ਧਵਨ ਹਸਪੀਟਲ ਵਿਖੇ ਡਿਊਟੀ ਤੇ ਸੀ, ਜਿੱਥੇ ਇਹ ਨੌਜਵਾਨ ਦੇ ਵੱਲੋਂ ਇੱਕ ਲੜਕੀ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਜਾ ਰਹੀਆਂ ਸੀ। ਅੱਜ ਧਵਨ ਹਸਪੀਟਲ ਦਾ ਪੱਖ ਜਾਣਨ ਦੇ ਲਈ ਜਦੋਂ ਧਵਨ ਹਸਪੀਟਲ ਪਹੁੰਚੇ ਤਾਂ ਉੱਥੇ ਮੌਕੇ ਦੇ ਉੱਤੇ ਡਾਕਟਰ ਨਹੀਂ ਮਿਲੇ। ਉਹਨਾਂ ਨੇ ਕਿਹਾ ਕਿ ਅੱਜ ਡਾਕਟਰ ਸਾਹਿਬ।
ਹੁਸ਼ਿਆਰਪੁਰ ਦੀ ਘਟਨਾ, ਇੱਕ ਅਠਾਰਾਂ ਸਾਲ ਦੀ ਕੁੜੀ ਜਿਹੜੀ ਕਿਸੇ ਬਿਮਾਰੀ ਕਰਕੇ ਆਈਸੀਯੂ ਦੇ ਵਿੱਚ ਦਾਖਲ ਹੁੰਦੀ ਹੈ ਧਵਨ ਹਸਪਤਾਲ ਹੁਸ਼ਿਆਰਪੁਰ ਦੇ ਵਿੱਚ, ਤੇ ਰਾਤ ਨੂੰ ਤਿੰਨ ਵਜੇ ਉੱਥੇ ਕੰਟੀਨ ਤੇ ਕੰਮ ਕਰਨ ਵਾਲਾ ਜਿਹੜਾ ਸ਼ਖਸ ਆ, ਜਿਹੜਾ ਬੰਦਾ, ਉਹ ਰਾਤ ਨੂੰ ਜਾ ਕੇ ਉਸ ਕੁੜੀ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ। ਮੌਕੇ ਤੇ ਉਹ ਕੁੜੀ ਰੌਲਾ ਪਾਉਂਦੀ ਆ, ਨਰਸਾਂ ਆਉਂਦੀਆਂ ਨੇ ਤੇ ਉਸ ਤੋਂ ਬਾਅਦ ਉੱਥੋਂ ਭੱਜ ਜਾਂਦਾ। ਤੇ ਉਸ ਤੋਂ ਬਾਅਦ ਜਿਹੜਾ ਧਵਨ ਹਸਪਤਾਲ ਹੁਸ਼ਿਆਰਪੁਰ ਵਾਲਾ ਉਹਦਾ ਡਾਕਟਰ ਹੈ ਤੇ ਉਸ ਡਾਕਟਰ ਦੇ ਘਰ ਵਾਲੀ ਹੈ ਬੀਬੀ ਜਿਹੜੀ ਉਹ ਹਸਪਤਾਲ ਦੇ ਮਾਲਕ ਹੈ, ਇਸ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਜਦੋਂ ਨਰਸਾਂ ਜਿਹੜੀਆਂ ਕੁੜੀਆਂ ਹੁੰਦੀਆਂ ਉਸ ਕੁੜੀ ਨੂੰ, ਉਸ ਬੱਚੀ ਨੂੰ ਕਹਿੰਦੀਆਂ ਨੇ ਕਿ ਤੂੰ ਇਹ ਸਾਰੀ ਗੱਲਬਾਤ ਆਪਣੇ ਪਰਿਵਾਰ ਨਾਲ ਸਾਂਝੀ ਕਰ, ਆਪਣੇ ਪਰਿਵਾਰ ਨੂੰ ਦੱਸ ਵੀ ਮੈਨੂੰ ਤਿੰਨ ਵਜੇ ਰਾਤ ਨੂੰ ਆ ਕੇ ਬੰਦਾ ਚੁੰਬੜਿਆ। ਤਾਂ ਉਸ ਤੋਂ ਬਾਅਦ ਡਾਕਟਰ ਜਿਹੜਾ ਹੁੰਦਾ, ਉਹਦੇ ਘਰ ਵਾਲੀ ਜਿਹੜੀ ਬੀਬੀ ਉੱਥੇ ਡਾਕਟਰ ਹੈ, ਉਹਦੇ ਵੱਲੋਂ ਉਹਨਾਂ ਕੁੜੀਆਂ ਨੂੰ ਝਿੜਕਿਆ ਜਾਂਦਾ, ਨਰਸਾਂ ਨੂੰ ਤਾੜਿਆ ਜਾਂਦਾ, ਘੂਰਿਆ ਜਾਂਦਾ ਵੀ ਤੁਸੀਂ ਇਹ ਗੱਲ ਕਿਉਂ ਕਰ ਰਹੀਆਂ। ਤੇ ਉਸ ਅਠਾਰਾਂ ਸਾਲ ਦੀ ਬੱਚੀ ਦਾ ਜਿਹੜਾ ਬਾਪ ਆ, ਉਹਦੇ ਬਾਰੇ ਪਤਾ ਲੱਗਿਆ ਕਿ ਉਹ ਪੰਜਾਬ ਪੁਲਿਸ 'ਚ ਆ। ਉਹ ਵੀ ਇਸ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਕਿਤੇ ਮੇਰੀ ਬਦਨਾਮੀ ਨਾ ਹੋ ਜੇ। ਇੱਕ ਪਾਸੇ ਆਪਾਂ ਉਮੀਦ ਰੱਖਦੇ ਹਾਂ, ਲੋਕ ਇਨਸਾਫ ਲਈ ਪੰਜਾਬ ਪੁਲਿਸ ਕੋਲ ਜਾਂਦੇ ਆ, ਤੇ ਇੱਕ ਬੰਦਾ ਆਪਦੀ ਬੱਚੀ ਨਾਲ ਘਟਨਾ ਵਾਪਰਨ ਦੇ ਬਾਵਜੂਦ ਵੀ ਚੁੱਪ ਹੋ ਜਾਂਦਾ ਹੈ। ਇਹ ਸਾਰੀ ਗੱਲਬਾਤ ਦੱਬ ਦਿੱਤੀ ਜਾਂਦੀ ਹੈ ਇੱਕ ਵਾਰੀ, ਪਰ ਉਸ ਤੋਂ ਬਾਅਦ ਪਰਵਿੰਦਰ ਸਿੰਘ ਕਿਤਨਾ ਜਿਹੜਾ ਇਸ ਮੁੱਦੇ ਨੂੰ ਉਠਾਉਂਦਾ ਤੇ ਉਹ ਇੱਕ ਐਸਐਸਪੀ ਨੂੰ ਮਿਲ ਕੇ ਦਰਖਾਸਤ ਦਿੰਦਾ, ਤੇ ਐਸਐਸਪੀ ਵੱਲੋਂ ਇਹ ਸਾਰਾ ਜਿਹੜਾ ਘਟਨਾ ਦਾ ਜਾਇਜ਼ਾ ਲੈ ਕੇ ਹਸਪਤਾਲ ਦੇ ਵਿੱਚ ਸਾਰੀ ਜਿਹੜੀ ਕਾਰਵਾਈ, ਇੱਕ ਵਾਰੀ ਹਸਪਤਾਲ ਵਾਲੇ ਮੰਨਦੇ ਨਹੀਂ, ਪਰ ਜਿਵੇਂ ਪੁਲਿਸ ਸਖਤੀ ਕਰਦੀ ਹੈ ਤਾਂ ਨਾਲ ਦੀ ਨਾਲ ਹਸਪਤਾਲ ਵਾਲੇ ਗੱਲ ਦੱਸ ਦਿੰਦੇ ਆ ਵੀ ਹਾਂ, ਆਈਸੀਯੂ ਦੇ ਵਿੱਚ ਆਹ ਘਟਨਾ ਹੋਈ ਆ। ਉਸ ਤੋਂ ਬਾਅਦ ਇਸ ਬੰਦਿਆਂ ਦੇ ਉੱਤੇ ਇੱਕ ਪਰਚਾ ਦਰਜ ਹੁੰਦਾ। ਚਲੋ ਇਸ ਗੱਲੋਂ ਅਸੀਂ ਹੁਸ਼ਿਆਰਪੁਰ ਦੇ ਐਸਐਸਪੀ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਹਨੇ ਇਹ ਨੋਟਿਸ ਲਿਆ ਤੇ ਉਹਨੇ ਇਹ ਜਿਹੜੀ ਕਾਰਵਾਈ ਇਹਨਾਂ ਬੰਦਿਆਂ ਦੇ ਉੱਤੇ ਕੀਤੀ ਆ। ਪਰ ਸਵਾਲ ਇਹ ਉੱਠਦਾ ਵੀ ਇਹ ਕਾਰਵਾਈ ਇਕੱਲੇ ਇਹਨਾਂ ਬੰਦਿਆਂ ਤੇ ਨਹੀਂ, ਇਹ ਬਰਾਬਰ ਦੇ ਦੋਸ਼ੀ ਉਹ ਹਸਪਤਾਲ ਦਾ ਡਾਕਟਰ, ਹਸਪਤਾਲ ਦਾ ਜਿਹੜਾ ਮਾਲਕ ਹੈ, ਉਹਦੇ ਘਰ ਵਾਲੀ, ਉਹ ਵੀ ਬਰਾਬਰ ਦੇ ਦੋਸ਼ੀ ਨੇ, ਕਿਉਂਕਿ ਉਹਨਾਂ ਨੇ ਇਸ ਮਸਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਤੇ ਬਰਾਬਰ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਹੋ ਜਿਹੇ ਬੰਦੇ ਜਿਹੜੇ ਚੁੱਪ ਕਰ ਜਾਂਦੇ ਆ ਇਹੋ ਜਿਹੀਆਂ ਘਟਨਾਵਾਂ, ਇਹੋ ਜਿਹੀਆਂ ਗੱਲਾਂ ਬਾਤਾਂ ਕਰਾ ਕੇ, ਕਿਉਂਕਿ ਆਮ ਹੀ ਮੇਰੇ ਕੋਲ ਇਹੋ ਜਿਹੀਆਂ ਗੱਲਾਂ ਬਾਤਾਂ ਆਉਂਦੀਆਂ ਰਹਿੰਦੀਆਂ ਨੇ। ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਭਜਾ ਕੇ ਲੈ ਜਾਂਦਾ, ਤੇ ਉਹ ਵਿਆਹ ਕਰਾਉਣ ਲਈ ਕਚਹਿਰੀ 'ਚ ਬੈਠੇ ਹੁੰਦੇ ਆ, ਤੇ ਬਾਪ ਦਾ ਮੈਨੂੰ ਫੋਨ ਆਉਂਦਾ, ਕਹਿੰਦਾ ਜੀ ਕਚਹਿਰੀ 'ਚ ਬੈਠੇ ਆ। ਮੈਂ ਕਿਹਾ ਭਾਈ ਇੱਥੋਂ ਤੁਸੀਂ ਕੁੜੀ ਨੂੰ ਘਰੇ ਲੈ ਜਾਓ। ਕਹਿੰਦਾ ਬਾਈ ਕੁਝ ਹੁੰਦਾ ਤਾਂ ਨਹੀਂ। ਲੱਖ ਦੀ ਲਾਹਨਤ ਹੈ ਇਹੋ ਜਿਹੇ ਲੋਕਾਂ ਤੇ ਕਿ ਇੰਨਾ ਕੁਝ ਕਰਾ ਕੇ ਵੀ ਆਪਾਂ ਬਦਨਾਮੀ ਰਹਿ ਕੀ ਜਾਂਦਾ ਪਿੱਛੇ, ਆਪਾਂ ਚੁੱਪ ਕਰ ਜਾਂਦੇ ਹਾਂ। ਸੋ ਇਹ ਘਟਨਾ ਜਿਹੜੀ ਹੋ ਰਹੀ ਹੈ, ਇਹ ਗੱਲ ਮੈਂ ਤਾਂ ਕੀਤੀ ਹੈ ਕਿ ਜਿਹੜਾ ਹਾਲਾਤ ਪੰਜਾਬ ਦੇ ਬਣੇ ਹੋਏ ਆ, ਪੰਜਾਬ ਦਾ ਮੁੱਖ ਮੰਤਰੀ ਮਸ਼ਕਰੀਆਂ ਕਰ ਰਿਹਾ, ਪੰਜਾਬ ਦਾ ਮੁੱਖ ਮੰਤਰੀ ਚੁਟਕਲੇ ਕਹਾਣੀਆਂ ਸੁਣਾ ਰਿਹਾ, ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੀਆਂ ਜ਼ਮੀਨਾਂ, ਕੀਮਤੀ ਜਾਇਦਾਦਾਂ ਵੇਚਣ ਲਈ ਬਿਲਕੁਲ ਤਿਆਰ ਹੋ ਚੁੱਕਿਆ ਜਾਂ ਵੇਚ ਰਿਹਾ ਜਾਂ ਵੇਚਣ ਜਾ ਰਿਹਾ। ਦੂਜੇ ਪਾਸੇ ਜਿਹੜੀ ਅਸੀਂ ਵਾਰ-ਵਾਰ ਇਹ ਗੱਲ ਕਰ ਰਹੇ ਹਾਂ ਕਿ ਜਿਹੜੇ ਬੰਦੇ ਬਾਹਰਲੇ ਸੂਬਿਆਂ ਤੋਂ ਆ ਰਹੇ ਆ, ਉਹ ਕ੍ਰਿਮੀਨਲ ਬੰਦੇ ਨੇ, ਉਹਨਾਂ ਦੀ ਬੈਕਗ੍ਰਾਉਂਡ ਕੀ ਹੈ, ਉਹਨਾਂ ਦਾ ਪਿਛੋਕੜ ਕੀ ਹੈ, ਉਹਨਾਂ ਦਾ ਰਿਕਾਰਡ ਕੀ ਹੈ, ਉਹਦੀ ਪੁਲਿਸ ਵੈਰੀਫਿਕੇਸ਼ਨ ਕਿਉਂ ਨਹੀਂ ਹੋ ਰਹੀ? ਇਹ ਬਹੁਤ ਵੱਡਾ ਸਵਾਲ ਹੈ। ਤੁਹਾਨੂੰ ਮੈਂ ਦੱਸ ਦਿੰਦਾ, ਚੋਰੀ ਤੋਂ ਲੈ ਕੇ ਡਕੈਤੀ ਤੋਂ ਲੈ ਕੇ ਕਤਲ, ਬਲਾਤਕਾਰ ਤੇ ਹੋਰ ਵੱਖ-ਵੱਖ ਜੁਰਮਾਂ ਦੇ ਤਹਿਤ ਜਿਹੜੀਆਂ ਵੱਖ-ਵੱਖ ਧਾਰਾਵਾਂ ਦੇ ਵਿੱਚ ਪਰਚੇ ਦਰਜ ਹੋਏ ਨੇ, ਪਿਛਲੇ ਸੱਤਾਂ ਮਹੀਨਿਆਂ ਦੇ ਵਿੱਚ ਬੱਤੀ ਸੌ ਸੱਠ ਮੁਕੱਦਮੇ ਦਰਜ ਹੋਏ ਨੇ ਪ੍ਰਵਾਸੀ ਬੰਦਿਆਂ ਤੇ। ਸੱਤਾਂ ਮਹੀਨਿਆਂ 'ਚ ਬੱਤੀ ਸੌ ਸੱਠ ਮੁਕੱਦਮੇ ਦਰਜ ਆ ਵੱਖ-ਵੱਖ ਧਾਰਾਵਾਂ ਦੇ ਵਿੱਚ, ਵੱਖ-ਵੱਖ ਜੁਰਮਾਂ ਦੇ ਵਿੱਚ। ਕੀ ਇਹਨਾਂ ਬੰਦਿਆਂ ਦੀ ਵੈਰੀਫਿਕੇਸ਼ਨ ਹੋਈ? ਕੀ ਬੰਦਿਆਂ ਦੀ ਪੜਤਾਲ ਹੋਈ ਕਿ ਜਿਵੇਂ ਉਹ ਹੁਸ਼ਿਆਰਪੁਰ ਘਟਨਾ ਵਾਪਰੀ, ਉਹ ਬੰਦਾ ਸੱਤ ਸਾਲ ਉਧਰ ਕੈਦ ਕੱਟ ਕੇ ਆਇਆ ਬਲਾਤਕਾਰ ਦੇ ਵਿੱਚ, ਤੇ ਉਹ ਬੱਚੇ ਨਾਲ ਉਹਨੇ ਐਡਾ ਵੱਡਾ ਕਾਂਡ ਕਰਤਾ। ਜੇ ਉਹਦੀ ਵੈਰੀਫਿਕੇਸ਼ਨ ਹੋਈ ਹੁੰਦੀ, ਜੇ ਪੁਲਿਸ ਨੂੰ ਪਤਾ ਹੁੰਦਾ ਵੀ ਬੰਦਾ ਕ੍ਰਿਮੀਨਲ ਆ, ਬੰਦਾ ਮਾੜਾ ਹੈ, ਤਾਂ ਉਹ ਬੱਚਾ ਬਚ ਰਹਿੰਦਾ। ਸੋ ਅਸੀਂ ਇਹ ਬਾਰ-ਬਾਰ ਮੰਗ ਉਠਾ ਰਹੇ ਹਾਂ ਵੀ ਜਿਹੜੇ ਬੰਦੇ ਇੱਥੇ ਆ ਰਹੇ ਨੇ, ਇੱਥੇ ਜੇ ਸਾਡੇ ਕਿਸੇ ਬੰਦੇ ਨੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਰਹਿਣ ਜਾਣਾ, ਕਮਰਾ ਲੈਣਾ ਕਿਰਾਏ ਤੇ, ਕੋਈ ਪ੍ਰਾਈਵੇਟ ਉੱਥੇ ਨੌਕਰੀ ਕਰਨੀ ਹੈ, ਤਾਂ ਉਹਦੀ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ। ਨਾਲੇ ਹਾਲਾਂਕਿ ਪੰਜਾਬ ਦੀ ਰਾਜਧਾਨੀ ਹੈ ਚੰਡੀਗੜ੍ਹ, ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਵਸਿਆ ਸੀ, ਤੇ ਇੱਥੇ ਕੋਈ ਬੰਦਾ ਆ ਕੇ ਕ੍ਰਾਈਮ ਕਰ ਦਿੰਦਾ, ਉਹਦੀ ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਪੜਤਾਲ ਨਹੀਂ, ਕੋਈ ਰਿਕਾਰਡ ਨਹੀਂ ਖੰਗਾਲਿਆ ਨੇ ਵੀ ਕੌਣ ਹੈ, ਕਿੱਥੋਂ ਆਇਆ, ਕੀ ਗੱਲਬਾਤ ਆ। ਸੋ ਇਹ ਜਿੰਨੇ ਜੁਰਮ ਤੇ ਜਿੰਨਾ ਕ੍ਰਾਈਮ, ਮੈਂ ਨਹੀਂ ਕਹਿੰਦਾ ਕਿ ਬਾਹਰੋਂ ਆਏ ਉਹੀ ਬੰਦੇ ਜ਼ਿਆਦਾ ਕ੍ਰਾਈਮ ਕਰਦੇ ਆ, ਪੰਜਾਬ ਦੇ ਵਿੱਚੋਂ ਵੀ ਬਹੁਤ ਬੰਦੇ ਕ੍ਰਾਈਮ ਕਰਦੇ ਨੇ, ਪਰ ਪੰਜਾਬ ਦੇ ਬੰਦਿਆਂ ਦਾ ਪੰਜਾਬ ਪੁਲਿਸ ਕੋਲੇ ਰਿਕਾਰਡ ਹੁੰਦਾ ਹੈ, ਬਾਹਰਲੇ ਕਿਸੇ ਬੰਦੇ ਦਾ ਕੋਈ ਰਿਕਾਰਡ ਨਹੀਂ ਹੁੰਦਾ। ਜਦੋਂ ਕੋਈ ਘਟਨਾ ਵਾਪਰਦੀ ਹੈ ਤਾਂ ਘਟਨਾ ਨੂੰ ਅੰਜਾਮ ਦੇ ਕੇ ਬੰਦੇ ਭੱਜ ਜਾਣਗੇ, ਕਿੱਥੋਂ ਫੜ ਲਊਗੀ ਪੁਲਿਸ ਜਾ ਕੇ? ਪਤਾ ਹੀ ਨਹੀਂ ਹੈ, ਕੋਈ ਟਿਕਾਣਾ ਨਹੀਂ, ਕੋਈ ਐਡਰੈਸ ਨਹੀਂ। ਸੋ ਇਸ ਲਈ ਅਸੀਂ ਇਹ ਗੱਲ ਦੇ ਉੱਤੇ ਲਗਾਤਾਰ ਜ਼ੋਰ ਪਾ ਰਹੇ ਹਾਂ, ਭਾਈ ਤੁਸੀਂ ਇਹਨਾਂ ਗੱਲਾਂ ਵੱਲ, ਸਰਕਾਰ ਨੂੰ ਬੇਨਤੀ ਹੈ, ਮੁੱਖ ਮੰਤਰੀ ਸਾਹਿਬ ਛੱਡ ਦਿਓ ਮਸ਼ਕਰੀਆਂ, ਚੁਟਕਲੇ, ਕਹਾਣੀਆਂ, ਗੱਪ ਛੜੱਪ ਬਹੁਤ ਹੋ ਗਏ। ਆਪਾਂ ਚਾਰ ਸਾਲ ਆਈ ਲੰਘਾ ਤੇ ਸਾਲ ਰਹਿ ਗਿਆ, ਮਾੜਾ ਮੋਟਾ ਹੁਣ ਤੁਹਾਨੂੰ ਲੋਕਾਂ ਨੇ ਪੂੰਝ ਤਾਂ ਦੇਣਾ ਹੀ ਹੈ, ਪਰ ਘੱਟੋ ਘੱਟ ਯਾਰ ਇੱਥੇ ਇਹਨਾਂ ਮੁੱਦਿਆਂ ਦੇ ਤੁਸੀਂ ਧਿਆਨ ਕੇਂਦਰਿਤ ਕਰਕੇ ਅੱਜ ਪੰਜਾਬ ਨੂੰ ਸੁਰੱਖਿਅਤ ਕਰਨ ਦੀ ਲੋੜ ਹੈ। ਜਿਹੜੀ ਆਪਾਂ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹਾਂ, ਉਹ ਕਿੱਥੋਂ ਤੁਸੀਂ ਸਹੀ ਰੱਖ ਲਓਗੇ ਜੋ ਤੁਹਾਡੇ ਕੋਲ ਹੈ ਹੀ ਕੋਈ ਰਿਕਾਰਡ ਹੀ ਹੈ ਨਹੀਂ ਕੋਈ। ਸੋ ਅਗਲੀ ਆਪਾਂ ਗੱਲ ਕਰਨੀ ਆ, ਅਗਲੀ ਗੱਲ ਕਰਨੀ ਆ ਭਾਈ ਪੰਜਾਬ ਦੇ ਲੋਕੋ, ਅੱਜ ਪੰਜਾਬ ਨੂੰ ਉਜਾੜਿਆ ਜਾ ਰਿਹਾ। ਪਹਿਲਾਂ ਇਹ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਲੈ ਕੇ ਆਏ, ਲੋਕਾਂ ਨੇ ਪਿੱਛੇ ਧੱਕ ਤੇ ਉਹ ਵੀ ਇੱਕ ਜ਼ਮੀਨ ਹੜੱਪ ਕੇ ਉਹ ਜੋ ਮੋਟਾ ਪੱਚੀ ਤੋਂ ਤੀਹ ਹਜ਼ਾਰ ਕਰੋੜ ਰੁਪਈਆ ਹੜੱਪਣਾ ਸੀ ਇਹਨਾਂ ਨੇ, ਉਹ ਵੀ ਇੱਕ ਵਾਰੀ ਰੁਕ ਗਿਆ। ਹੁਣ ਇਹਨਾਂ ਨੇ ਫਿਰ ਪਿੱਛੇ ਜੇ ਇਹਨਾਂ ਨੇ ਪੰਚਾਇਤਾਂ ਨੂੰ ਹੁਕਮ ਚਾੜ੍ਹਤੇ, ਸੋਲਾਂ ਪੰਚਾਇਤਾਂ ਮੋਹਾਲੀ ਦੀਆਂ ਵੀ ਤੁਸੀਂ ਮਤੇ ਪਾ ਕੇ ਦਿਓ, ਪੰਚਾਇਤੀ ਜ਼ਮੀਨਾਂ ਸਾਡੇ ਹਵਾਲੇ ਕਰੋ। ਉਹ ਪੰਚਾਇਤਾਂ ਕੁਛ ਹਟ ਗਈਆਂ, ਉਹ ਤੋਂ ਪਿੱਛੇ ਹਟ ਕੇ ਹੁਣ ਇਹਨਾਂ ਨੇ ਜਿੰਨਾ ਕੋਈ ਮੰਡੀਕਰਨ ਬੋਰਡ ਦੀ ਜ਼ਮੀਨ ਪਈ ਹੈ, ਪੰਜਾਬ ਮੰਡੀ ਬੋਰਡ ਦੀ ਜ਼ਮੀਨ ਪਈ ਹੈ, ਕੋਈ ਪੀ ਡਬਲਯੂ ਡੀ ਦੀ ਜ਼ਮੀਨ ਪਈ ਹੈ, ਕੋਈ ਹੋਰ ਜਿਹੜੀਆਂ ਜਾਇਦਾਦਾਂ ਪਈਆਂ ਨੇ, ਉਹਨਾਂ ਦੇ ਅੱਖ ਰੱਖ ਲਈ ਆ। ਬਾਰਾਂ ਏਕੜ ਜ਼ਮੀਨ, ਬਾਰਾਂ ਕਿੱਲੇ ਜ਼ਮੀਨ ਮੋਹਾਲੀ ਦੇ ਵਿੱਚ, ਜਿਹੜੀ ਕਿ ਇੱਕ ਮਾਡਰਨ ਨਵੀਂ ਤਕਨੀਕ ਦੀ ਮੰਡੀ ਬਣਾਉਣ ਲਈ ਬਾਰਾਂ ਏਕੜ ਜ਼ਮੀਨ ਉੱਥੇ ਕੱਟੀ ਗਈ ਸੀ, ਉਹ ਬਾਰਾਂ ਏਕੜ ਜ਼ਮੀਨ ਮੰਡੀ ਬੋਰਡ ਤੋਂ ਇਹਨਾਂ ਨੇ ਮਤਾ ਪਵਾ ਲਿਆ, ਪੁੱਡਾ ਦੇ ਹਵਾਲੇ ਕਰ ਦਿੱਤੀ ਗਈ ਆ। ਉਹਨੂੰ ਵੇਚਣ ਦੀ ਤਿਆਰੀ ਕਰ ਚੁੱਕੇ ਆ। ਇਹ ਕਹਿੰਦੇ ਜੀ ਇਹ ਮੰਡੀ ਕਿਤੇ ਹੋਰ ਲੈ ਜਾਂਗੇ। ਉੱਥੇ ਘੱਟੋ ਘੱਟ ਇੱਕ ਕਿੱਲੇ ਦਾ ਜੇ ਇਹ ਵੇਚਣਗੇ, ਸੌ ਤੋਂ ਡੇਢ ਸੌ ਕਰੋੜ ਨੂੰ ਇੱਕ ਕਿੱਲਾ ਉੱਥੇ ਵਿਕਣਾ ਹੈ। ਤੁਸੀਂ ਹਿਸਾਬ ਲਾ ਲਓ ਵੀ ਉੱਥੇ ਘੱਟੋ ਘੱਟ ਪੰਦਰਾਂ ਸੌ ਦੋ ਹਜ਼ਾਰ ਕਰੋੜ ਦਾ ਉਹ ਜਗ੍ਹਾ ਜਿਹੜੀ ਇਹ ਬਾਰਾਂ ਏਕੜ ਮੋਹਾਲੀ ਦੇ ਵਿੱਚ ਵੇਚਣ ਜਾ ਰਹੇ ਆ। ਉਹਦੀ ਤਿਆਰੀ ਹੋ ਚੁੱਕੀ ਆ, ਮਤੇ ਪੈ ਚੁੱਕੇ ਆ, ਪੁੱਡਾ ਕੋਲੇ ਉਹ ਹਵਾਲੇ ਪੁੱਡਾ ਦੇ ਕਰ ਦਿੱਤੀ ਗਈ ਆ ਮੰਡੀ ਬੋਰਡ ਤੋਂ। ਉਹਦੀਆਂ ਸਾਰੀਆਂ ਤਿਆਰੀਆਂ ਬਿਆਰੀਆਂ ਹੋ ਚੁੱਕੀਆਂ ਨੇ, ਬਸ ਉਹਦੀਆਂ ਰਿਉੜੀਆਂ ਵੱਟੀਆਂ ਹੀ ਲਓ। ਤੇ ਉੱਥੋਂ ਉਹ ਕਹਿਣਗੇ ਜੀ ਕਿਸੇ ਹੋਰ ਪਿੰਡ ਦੀ ਜ਼ਮੀਨ ਅਕਵਾਇਰ ਕਰ ਲਓ ਜਾ ਕੇ, ਉਹਨੂੰ ਫਿਰ ਉਜਾੜਨਗੇ। ਇਹਨੂੰ ਉਜਾੜਾ ਕਹਿੰਦੇ ਆ। ਜਿਵੇਂ ਤੁਹਾਨੂੰ ਮੈਂ ਇੱਕ ਉਦਾਹਰਨ ਦਿੰਨਾ, ਬਠਿੰਡੇ ਦੇ ਵਿੱਚ ਬਾਦਲ ਸਰਕਾਰ ਵੇਲੇ ਜੇਲ੍ਹ ਵੇਚਤੀ ਸੀ। ਜਿਹੜੀ ਅੰਦਰ ਜੇਲ੍ਹ ਸੀਗੀ ਨਾ, ਉਹਨੂੰ ਬਹੁਤ ਕੀਮਤੀ ਜਗ੍ਹਾ ਸੀਗੀ ਉਹ, ਉਹਨੂੰ ਕਈ ਅਰਬਾਂ ਰੁਪਈਆਂ ਦੀ ਵੇਚ ਕੇ ਉਹ ਬਾਦਲ ਸਰਕਾਰ ਵੇਲੇ ਪਤਾ ਨਹੀਂ ਉਹ ਪੈਸੇ ਕਿੱਥੇ ਲੱਗੇ, ਹੜੱਪ ਲਏ ਗਏ, ਖਾ ਲਏ ਗਏ ਜਾਂ ਉਹ ਕਿਤੇ ਲਾ ਦਿੱਤੇ ਗਏ, ਕੋਈ ਪਤਾ ਨਹੀਂ ਉਹਦਾ। ਪਰ ਗੋਬਿੰਦਪੁਰੇ ਪੰਚਾਇਤੀ ਜ਼ਮੀਨ ਦੇ ਵਿੱਚ ਲਿਆ ਕੇ ਜੇਲ੍ਹ ਬਣਾਤੀ। ਉਧਰੋਂ ਪੰਚਾਇਤੀ ਜ਼ਮੀਨ ਰੋਕ ਲਈ, ਉਧਰੋਂ ਕੀਮਤੀ ਜ਼ਮੀਨ ਜਿਹੜੀ ਪੰਜਾਬ ਦਾ ਸਰਮਾਇਆ ਸੀਗਾ, ਲੋਕਾਂ ਦਾ ਸਰਮਾਇਆ ਸੀ, ਉਹ ਵੇਚਤਾ। ਹੁਣ ਐਂ ਇਹ ਕਰ ਰਹੇ ਨੇ, ਉੱਥੋਂ ਮੋਹਾਲੀ ਤੋਂ ਬਾਰਾਂ ਏਕੜ ਵੇਚਤੀ, ਹੋਰ ਵੱਖ-ਵੱਖ ਥਾਵਾਂ ਤੇ ਜਿੱਥੇ ਮੰਡੀ ਬੋਰਡ ਦੀਆਂ ਜ਼ਮੀਨਾਂ ਪਈਆਂ, ਕੋਈ ਰੈਸਟ ਹਾਊਸ ਪਏ ਆ ਪੀ ਡਬਲਯੂ ਡੀ ਦੀ ਜਾਂ ਹੋਰ ਮਹਿਕਮਿਆਂ ਦੇ, ਉਹ ਸਾਰੇ ਇਹ ਵੇਚਣ ਦੀ ਹੌਲੀ ਹੌਲੀ ਇੱਕ ਇੱਕ ਕਰਕੇ ਤਿਆਰੀ ਕਰੀ ਜਾਂਦੇ ਆ, ਕਿਉਂਕਿ ਬਿਹਾਰ ਦੀਆਂ ਚੋਣਾਂ ਆ ਗਈਆਂ ਤੇ ਇਹਨਾਂ ਨੇ ਸਾਰਾ ਪੈਸਾ ਜਿਹੜਾ ਇੱਥੋਂ ਲਿਜਾ ਕੇ ਲੁੱਟ ਕੇ ਪੰਜਾਬ ਦੇ ਵਿੱਚੋਂ, ਲਾਲਾ ਜੀ ਜਿਹੜੇ ਆਪਣੇ ਕੇਜਰੀਵਾਲ ਕਹਿੰਦੇ ਅਸੀਂ ਕੱਟੜੇ ਇਮਾਨਦਾਰ ਹਾਂ ਜੀ, ਉਹਨਾਂ ਨੇ ਸਾਰਾ ਪੈਸਾ ਇੱਥੋਂ ਹੜੱਪ ਕੇ ਕਿਵੇਂ ਪੰਜਾਬ ਦੇ ਵਿੱਚੋਂ ਇਕੱਠਾ ਕਰਕੇ ਲਿਜਾਣਾ। ਇਹ ਸਿਰਫ ਘੁੱਗੂ ਬਣਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ, ਇਹ ਸਿਰਫ ਇਹਨੂੰ ਇਹ ਮੈਨੂੰ ਸਾਲ ਹੋਰ ਮੈਂ ਬੈਠਾ ਰਵਾਂ। ਇੱਥੇ ਵੱਡੇ ਵੱਡੇ ਆਏ ਤੁਰ ਗਏ ਭਗਵੰਤ ਸਿਆਂ। ਮਸਲਾ ਅੱਜ ਬਹੁਤ ਗੰਭੀਰ ਤੇ ਬਹੁਤ ਚਿੰਤਾਜਨਕ ਮਸਲਾ। ਕਿੰਨਾ ਚਿਰ ਤੁਸੀਂ ਪੰਜਾਬ ਦੀਆਂ ਜ਼ਮੀਨਾਂ ਜਾਇਦਾਦਾਂ ਕਿੰਨਾ ਚਿਰ ਵੇਚ ਕੇ ਪੰਜਾਬ ਦੇ ਪੰਜਾਬ ਦੀਆਂ ਗੱਡੀ ਤੁਰੂਗੀ? ਨਹੀਂ ਤੁਰਨੀ ਗੱਡੀ ਇਹ। ਸੋ ਪੰਜਾਬ ਦੇ ਲੋਕੋ, ਜਿਵੇਂ ਲੈਂਡ ਪੂਲਿੰਗ ਨੀਤੀ ਦੇ ਵਿੱਚ ਅਸੀਂ ਖੜ ਗਏ ਸੀਗੇ ਨਾ ਕਿ ਵੀ ਅਸੀਂ ਜ਼ਮੀਨਾਂ ਨਹੀਂ ਖੋਹਣ ਦੇਣੀਆਂ, ਇਹ ਮੰਡੀ ਬੋਰਡ ਦੀਆਂ ਜ਼ਮੀਨਾਂ, ਇਹ ਸਾਡੀਆਂ ਜ਼ਮੀਨਾਂ ਨੇ। ਇਹਦੇ ਲਈ ਸਾਨੂੰ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨੀ ਪੈਣੀ ਵੀ ਐਂ ਅਸੀਂ ਤੁਹਾਨੂੰ ਕੌਡੀਆਂ ਦੇ ਭਾਅ, ਐਂ ਇੰਨੀ ਬੇਸ਼ਕੀਮਤੀ ਸਾਡੀ ਧਰਤੀ ਜ਼ਮੀਨ ਅਸੀਂ ਖੋਹਣ ਨਹੀਂ ਦੇਣੀ। ਪ੍ਰਤਾਪ ਸਿੰਘ ਬਾਜਵਾ ਜੀ ਗਏ ਨੇ ਗਵਰਨਰ ਦੇ ਕੋਲੇ, ਚਿੱਠੀ ਲਿਖੀ ਹੈ ਕਿ ਇਹਨੂੰ ਵੇਚਿਆ ਨਾ ਜਾਵੇ। ਪਰ ਬਾਜਵਾ ਸਾਹਿਬ, ਇਹ ਗੱਲਾਂ ਚਿੱਠੀਆਂ ਨਾਲ ਨਹੀਂ ਲੋਟ ਆਉਂਦੀਆਂ। ਹੈਰਾਨੀ ਦੀ ਗੱਲ, ਅੱਜ ਪੰਜਾਬ ਉਜਾੜਿਆ ਜਾ ਰਿਹਾ, ਪੰਜਾਬ ਲੁੱਟਿਆ ਜਾ ਰਿਹਾ, ਪੰਜਾਬ ਬਰਬਾਦ ਕੀਤਾ ਜਾ ਰਿਹਾ, ਪੰਜਾਬ ਵੇਚਿਆ ਜਾ ਰਿਹਾ, ਪੰਜਾਬ ਤਬਾਹ ਕੀਤਾ ਜਾ ਰਿਹਾ। ਤਮਾਸ਼ਬੀਨ ਬਣ ਕੇ ਇੱਥੇ ਜਿੰਨੇ ਵਿਰੋਧੀ ਧਿਰ ਵਾਲੇ ਆ, ਚਾਹੇ ਕਾਂਗਰਸੀ ਹੋਣ, ਚਾਹੇ ਅਕਾਲੀ ਦਲ ਹੋਣ, ਚਾਹੇ ਬੀਜੇਪੀ ਵਾਲੇ ਹੋਣ, ਉਹ ਚੁੱਪ ਕਰਕੇ ਤਮਾਸ਼ਾ ਦੇਖ ਰਹੇ ਆ। ਸਿਰਫ ਤੇ ਸਿਰਫ ਉਹਨਾਂ ਦੀ ਇੱਕੋ ਹੀ ਟੇਕ ਆ, ਇੱਕੋ ਹੀ ਵੀ ਕੁਰਸੀ ਦੇ ਉੱਤੇ ਟੇਕ ਆ ਵੀ ਕਿਵੇਂ ਸਤਾਈ ਚ ਅਸੀਂ ਕੁਰਸੀ ਲੈ ਲਈਏ। ਜੇ ਪੰਜਾਬ ਨਾ ਬਚਿਆ, ਪੰਜਾਬ ਉਜੜ ਗਿਆ, ਪੰਜਾਬ ਤਬਾਹ ਹੋ ਗਿਆ, ਤੁਹਾਨੂੰ ਕੁਰਸੀਆਂ ਨਹੀਂ ਰਾਸ ਆਉਣੀਆਂ, ਇਹ ਕੁਰਸੀਆਂ ਕਿਸੇ ਕੰਮ ਨਹੀਂ ਰਹਿਣੀਆਂ। ਸੋ ਇਸ ਕਰਕੇ ਇਹ ਬਹੁਤ ਗੰਭੀਰ ਮਸਲਾ ਹੈ। ਜਿੰਨੀਆਂ ਵਿਰੋਧੀ ਧਿਰਾਂ ਨੇ, ਜਿੰਨੀਆਂ ਸਮਾਜ ਸੰਸਥਾਵਾਂ ਨੇ, ਕੋਈ ਧਰਮ ਸੰਸਥਾਵਾਂ ਨੇ, ਜਿੰਨੀਆਂ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ, ਸਭ ਨੂੰ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਵੀ ਜਿਹੜੀ ਤੁਸੀਂ ਇਹ ਇਸ ਤਰ੍ਹਾਂ ਸਾਰੀ ਅੱਖ ਰੱਖ ਲਈ ਹੈ ਜ਼ਮੀਨਾਂ ਦੇ ਉੱਤੇ, ਜਿਹੜੀਆਂ ਮਹਿੰਗੀਆਂ ਜਾਇਦਾਦਾਂ ਨੇ ਸਰਕਾਰ ਦੀਆਂ, ਪੰਜਾਬ ਦੇ ਲੋਕਾਂ ਦੀਆਂ ਨੇ, ਸਰਕਾਰ ਦੀਆਂ ਨੇ, ਸਰਕਾਰ ਤਾਂ ਕੱਲ੍ਹ ਨੂੰ ਕੋਈ ਹੋਰ ਆ ਜਾਣੀ ਹੈ, ਪੰਜਾਬ ਦੀਆਂ ਨੇ, ਤਾਂ ਇਹਨੂੰ ਅਸੀਂ ਵੇਚਣ ਨਹੀਂ ਦੇਣਾ। ਇਹਦੇ ਖਿਲਾਫ ਸਾਨੂੰ ਸੰਘਰਸ਼ ਵਿੱਢਣਾ ਪੈਣਾ। ਇਕੱਲੇ ਬਿਆਨਾਂ ਨਾਲ ਜਾਂ ਇਕੱਲੀਆਂ ਚਿੱਠੀਆਂ ਨਾਲ ਗੱਲ ਨਹੀਂ ਬਣਨੀ।